जब हम आएंगे गर्मी थोड़ी बढ़ जाएगी।
ਸਾਨੂੰ ਦੇਖ ਰਹੇ ਹੋ, ਪਸੰਦ ਕਰ ਰਹੇ ਹੋ, ਮੇਰੀ ਬੇਨਤੀ ਹੈ ਕਿ ਸਾਨੂੰ ਸਬਸਕ੍ਰਾਈਬ ਕਰੋ। ਅੱਜ ਜੇ ਤੁਸੀਂ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਤੁਸੀਂ ਮੇਰੇ ਸਿਰ ਦੇ ਤਾਜ ਹੋ, ਸਬਸਕ੍ਰਾਈਬ ਕਰੋ।
बात तो सही है।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਮਾਸੀ ਗਏ ਨੇ ਉਹਨੇ ਉਹ ਹੁਣ ਚੱਕਿਆ ਤੇ ਉਹ ਚਾਦਰ ਜੀ ਚੱਕੀ
ਲੱਗੇ ਮਾੜਾ ਜਿਹਾ ਵੱਡੇ ਆ।
ਬਰਥਡੇ ਕਰ ਲਾ ਤਾਂ ਬਣਾਓ, ਬਣਾ ਦੇ ਬਣਾ ਦੇ ਬਣਾ ਦੇ।
ਆ ਜਾ ਬਾਈ, ਆ
ਲੱਗੇ ਵੱਡੇ ਆ ਮਾੜਾ ਜਿਹਾ।
ਵੱਡੀ ਆ ਭੂਆ ਤੂੰ।
ਆਹ ਦੇਖ ਲਓ ਵੱਡੇ ਸੈਲੀਬ੍ਰਿਟੀ ਲੋਕਾਂ ਦੇ ਲੋਕ ਪਤਾ ਨਹੀਂ ਇਹਨਾਂ ਨੂੰ ਅੱਡੀਆਂ ਚੱਕ ਚੱਕ ਕੇ ਫੋਟੋਆਂ ਕਰਾਉਂਦੇ ਆ, ਮੁੜ ਕੇ ਫਿਰ ਆਪਦੇ ਟਾਈਮ ਲਾਈਨ ਤੇ ਲਿਖਣਗੇ ਜੀ ਅੱਜ ਅਸੀਂ ਮਿਲੇ ਇੰਸਟਾਗ੍ਰਾਮ ਦੇ ਮਸ਼ਹੂਰ ਜੋੜੀ ਕਾਲੋ ਨੂੰ। ਦੇਖ ਲਓ, ਆਹ ਦੇਖ ਲਓ ਕਾਲੋ ਦੇ ਘਰ ਵਾਲੇ ਦੀ ਹਰਕਤ ਦੇਖੋ ਤੁਸੀਂ। ਕਾਲੋ ਦੇ ਮੂੰਹ ਤੇ ਕੇਕ ਘਸਾ ਕੇ ਨਾ ਤੇ ਇਕੱਠਾ ਕਰਕੇ ਤੇ ਦੂਜੇ ਦੇ ਮੂੰਹ 'ਚ ਕੇਕ ਥੁੰਨਤਾ। ਓਹੋ, ਮੈਨੂੰ ਤਾਂ ਦੇਖ ਕੇ ਉਲਟੀ ਆਉਣ ਵਾਲੀ ਹੋ ਗਈ। ਮੈਨੂੰ ਲੱਗਦਾ ਹੁਣ ਅੱਗੇ ਆਪਾਂ ਨੂੰ ਦਿਨੋਂ ਦਿਨ ਆਹੀ ਕੁਛ ਦੇਖਣ ਨੂੰ ਮਿਲਿਆ ਕਰੂਗਾ। ਸੱਚੀ ਯਾਰ, ਬੰਦਾ ਇੰਨਾ ਵੀ ਅਨਪੜ੍ਹ ਨਹੀਂ ਹੋਣਾ ਚਾਹੀਦਾ ਹਨਾ। ਪਤਾ ਨਹੀਂ ਇਹਦੀ ਪਰਵਰਿਸ਼ ਹੀ ਆਈ ਹੋਈ ਵੀ ਆ, ਇਹਨਾਂ ਨੂੰ ਸਲੀਕਾ ਹੀ ਨਹੀਂ ਹੈਗਾ ਜਿਉਣ ਦਾ, ਖਾਣ ਪੀਣ ਦਾ। ਮਤਲਬ ਇੰਨੇ ਇਹਨਾਂ ਕੋਲ ਫੋਨ ਹੈਗੇ ਆ ਚੰਗੇ ਤੇ ਬੰਦਾ ਦੇਖ ਕੇ ਸਿੱਖ ਲੈਂਦਾ ਹੁੰਦਾ। ਇਹਨਾਂ ਨੂੰ ਉਹ ਵੀ ਨਹੀਂ ਕਾਮਨ ਸੈਂਸ ਹੈਗੀ ਵੀ ਅਸੀਂ ਕਿਵੇਂ ਲਹਿਜ਼ੇ ਨਾਲ ਖਾਣਾ ਜਾਂ ਕੀ ਖਾਣਾ। ਇੱਕ ਦੂਜੇ ਦੇ ਮੂੰਹ ਤੇ ਘਸਾ ਕੇ ਉਹੀ ਮੂੰਹ 'ਚ ਪਾਈ ਜਾਂਦੇ ਆ। ਵਧੀਆ ਗੱਲ ਆ ਲੋਕੋ, ਕਰਾਓ ਕਰਾਓ ਇਹਨਾਂ ਨੂੰ ਫੋਟੋਆਂ ਕਰਾਓ ਇਹਨਾਂ ਨਾਲ। ਮੈਂ ਤਾਂ ਕਹਿੰਦੀ ਕੇਕ ਵੀ ਖਾਇਆ ਕਰੋ ਇਹਨਾਂ ਤੋਂ। ਨੈਕਸਟ ਬਰਥਡੇ ਨਾ ਕਾਲੋ ਦਾ ਤੁਸੀਂ ਸੈਲੀਬ੍ਰੇਟ ਕਰਕੇ ਆਇਓ ਤੇ ਨਾਲੇ ਉਹਦੇ ਘਰ ਵਾਲੇ ਦੇ ਹੱਥੋਂ ਕੇਕ ਖਾ ਕੇ ਆਇਓ। ਪਹਿਲਾਂ ਤਾਂ ਸਵਾਦ ਹੀ ਬਾਹਲਾ ਬਣ ਜਾਊਗਾ ਜਦੋਂ ਗਰਮੀ ਦੇ ਵਿੱਚ ਪਸੀਨਾ ਲੱਗ ਗਿਆ ਕੇਕ ਤੇ। ਮੁੜ ਕੇ ਫਿਰ ਇਹੋ ਜਿਹੇ ਕਹਿਣਗੇ ਕੇਕ ਖਾ ਕੇ, ਦੀਦੀ ਦੇ ਘਰੇ ਤਾਂ ਪਤਾ ਨਹੀਂ ਕੀ ਜਾਦੂ ਹੈ, ਇਹੋ ਜਿਹਾ ਕੇਕ ਹੀ ਬਾਹਲਾ ਸਵਾਦ ਸੀ। ਕੇਕ ਨਹੀਂ ਸਵਾਦ ਹੁੰਦਾ, ਸੁੱਟ ਲਓ। ਮਹੀਨੇ ਮਹੀਨੇ ਦੀ ਮੈਲ ਚੜੀ ਹੋਈ ਆ ਮੂੰਹ ਤੇ ਤੇ ਹੱਥਾਂ ਤੇ। ਉਹ ਮੈਲ ਖਾ ਕੇ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਕੇਕ ਹੀ ਬਾਹਲਾ ਸਵਾਦ ਆ।
बात तो सही है।
ਬਲੌਗ 'ਚ ਵੀ comment ਕਰਦੇ ਤੇ ਕਹਿੰਦੇ ਆਪਦੀ ਦੁਕਾਨ ਨਹੀਂ ਹੈਗੀ, ਚੱਕ ਕੇ ਬੂਥਾ ਲੋਕਾਂ ਦੀ ਦੁਕਾਨਾਂ ਤੇ ਬਹਿ ਜਾਂਦੇ। ਸਾਡੀ ਆਪਦੀ ਸ਼ੌਪ ਆ, ਪਾਰਟਨਰਸ਼ਿਪ ਦੇ ਉੱਤੇ ਆ। ਦਸ ਵੀ ਤੇ ਉੱਪਰ।
ਹਾਂਜੀ ਹਾਂ, ਇਹਨਾਂ ਦੀ ਖੁਦ ਦੀ ਸ਼ੋਪ ਆ। ਮੈਂ ਇਹਨਾਂ ਦੀ ਹੋ ਗਈ, ਆਪਣੀ ਹੋ ਗਈ, ਇੱਕ ਜਾਂ ਪਾਰਟਨਰਸ਼ਿਪ ਆ ਸਾਡੀ।
ਪਿਛਲੀ ਵਾਰ comment ਕਰਦੇ ਪਏ ਤੇ ਕਹਿੰਦੇ ਬੂਥਾ ਚੱਕ ਕੇ ਚੱਲ ਜਾਂਦੇ ਨੇ।
ਸਹੀ ਤਾਂ ਕਹਿੰਦੇ ਨੇ ਲੋਕ, ਬੂਥਾ ਚੱਕ ਕੇ ਜਾਂਦੇ, ਹੋਰ ਕੀ ਹੈ। ਸਿੱਧਾ ਕਿਉਂ ਨਹੀਂ ਕਹਿੰਦੇ, ਸੱਚ ਕਿਉਂ ਨਹੀਂ ਦੱਸਦੇ ਲੋਕਾਂ ਨੂੰ ਵੀ ਜਦੋਂ ਸਾਨੂੰ ਕੋਈ ਪ੍ਰਮੋਸ਼ਨ ਆਉਂਦੀ ਆ ਅਸੀਂ ਉਹ ਪ੍ਰਮੋਸ਼ਨ ਦੇ ਪੈਸੇ ਲੈਂਦੇ ਆ? ਸਿੱਧਾ ਕਿਉਂ ਨਹੀਂ ਦੱਸਦੇ ਲੋਕਾਂ ਨੂੰ ਵੀ ਜਿਹੜਾ ਸਾਡੀ ਪ੍ਰਮੋਸ਼ਨ ਦੇ ਥਰੂ ਸੂਟ ਵਿਕੂਗਾ ਉਹਦਾ ਸਾਨੂੰ ਕਮਿਸ਼ਨ ਮਿਲੂਗਾ? ਉਹਨੇ ਕਿਹੜਾ ਫਿਰ ਦੱਸਤਾ, ਉਹਨੇ ਕਹਿ ਤਾਂ ਦਿੱਤਾ, ਕਹਿੰਦਾ ਇਹਨਾਂ ਦੀ ਸਾਡੀ ਇੱਕੋ ਗੱਲ ਆ। ਐਡੇ ਨਾ ਹੁਸ਼ਿਆਰ ਹੈ ਨਹੀਂ ਤੁਸੀਂ ਜਿੰਨੇ ਬਣਨ ਦੀ ਕੋਸ਼ਿਸ਼ ਕਰਦੇ ਹੋ। ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਕਹਿਣ ਤੇ ਲੋਕ ਬੇਵਕੂਫ ਬਣ ਜਾਣਗੇ, ਮੰਨ ਲੈਣਗੇ ਵੀ ਤੁਹਾਡੀ ਸ਼ਾਪ ਹੈਗੀ? ਤੇ ਜਿਹੜੀ ਗੱਲ ਆ ਉਹ ਦੱਸ ਦਿਓ ਵੀ ਭਾਈ ਹੈ ਨਹੀਂ ਸਾਡੀ ਸ਼ਾਪ, ਗੱਲ ਖਤਮ। ਅਸੀਂ ਤਾਂ ਪ੍ਰਮੋਸ਼ਨਾਂ ਕਰਦੇ ਹਾਂ, ਕਮਿਸ਼ਨਾਂ ਦੇ ਪੈਸੇ ਲੈਂਦੇ ਹਾਂ।
ਘਰ ਜਾ ਕੇ ਮਿਲਾਂਗੇ ਕਿ ਹੁਣ ਅਸੀਂ ਆ ਗਏ ਆ ਘਰ। ਹਾਂ।
ਓਏ ਓਏ ਇੱਧਰ।
ਤੇ ਸਾਡੇ ਬੰਨੀ ਤਾਂ ਨਾ ਵੀ ਘਰੇ ਆਉਂਦੀ, ਉੱਥੇ ਵੀ ਰਹਿ ਜਾਂਦੀ ਤਾਂ ਵੀ ਕੋਈ ਫਰਕ ਨਹੀਂ ਪੈਣਾ ਸੀ। ਜਾਂ ਤਾਂ ਫਿਰ ਸਾਨੂੰ ਫੋਨ ਕਰਕੇ ਦੱਸ ਦਿੰਦੇ ਭਾਈ ਅਸੀਂ ਤੇਲ ਤੂਲ ਚੋ ਦਿੰਦੇ ਤੁਹਾਨੂੰ। ਫਿਰ ਅਸੀਂ ਕੀ ਕਰੀਏ ਯਾਰ, ਇਹਨਾਂ ਦਾ ਆਹੀ ਲੱਛਣ ਆ ਬਸ। ਅਸੀਂ ਹੁਣ ਘਰੋਂ ਚਲੇ ਗਏ, ਹੁਣ ਅਸੀਂ ਘਰੇ ਆ ਗਏ। ਹੱਦ ਹੁੰਦੀ ਆ। ਆਹ ਵਲੋਗਿੰਗ ਹੋ ਗਈ ਹੁਣ ਤੁਹਾਡੀ। ਡੰਗਰੋ, ਕੋਈ ਚੱਜ ਦਾ ਸਿਖਾ ਲਓ ਕੁਛ। ਤੁਹਾਨੂੰ ਤਾਂ ਪਲੇਟਫਾਰਮ ਮਿਲਿਆ, ਤੁਹਾਨੂੰ ਤਾਂ ਇੰਨੇ ਲੋਕ ਦੇਖਦੇ ਆ ਕਿ ਕੋਈ ਚੰਗ ਚੰਗੀਆਂ ਚੀਜ਼ਾਂ ਲੈ ਆਓ।
ਕਣਕ ਦਾ ਕੰਮ ਹੋ ਗਿਆ, ਬਸ ਤੂੜੀ ਦਾ ਰਹਿ ਗਿਆ।
ਹਰਪ੍ਰੀਤ ਕੌਰ ਦਾ comment ਆਇਆ, ਕਹਿੰਦੇ ਤੁਸੀਂ ਫਿਕਰ ਨਾ ਕਰੋ, ਲੋਕਾਂ ਦਾ ਕੰਮ ਬੋਲਣਾ ਹੈ। ਹਾਂਜੀ, ਇਹ ਗੱਲ ਤਾਂ ਹੈ, ਫਿਕਰ ਤਾਂ ਅਸੀਂ ਕਰਦੇ ਨਹੀਂ। ਜਿਹੜਾ ਜ਼ਿਆਦਾ ਬੋਲਦਾ ਹੁੰਦਾ, ਫਿਰ ਉਹਨੂੰ ਰਿਪਲਾਈ ਕਰਨਾ ਵੀ ਜ਼ਰੂਰੀ ਹੁੰਦਾ, ਫਿਰ ਸਿਰ ਚੜ੍ਹ ਕੇ ਬਹਿ ਜਾਂਦੇ ਆ ਤੇ
ਕੀ ਗੱਲ, ਤੁਹਾਡੇ ਤੋਂ ਹੁਣ ਥੋੜ੍ਹਾ ਜਿਹਾ ਵੀ criticism ਨਹੀਂ ਝੱਲਿਆ ਜਾਂਦਾ? ਇਹ ਉਹੀ ਲੋਕ ਆ ਜਿਨ੍ਹਾਂ ਨੇ ਤੁਹਾਨੂੰ ਸਿਰ 'ਤੇ ਚੜ੍ਹਾਇਆ ਹੋਇਆ। ਜੇ ਹੁਣ ਉਹ ਕੁਛ ਤੁਹਾਡੇ ਤੋਂ ਪੁੱਛ ਰਹੇ ਆ ਤਾਂ ਉਹਦਾ ਜਵਾਬ ਦੇ ਦਿਓ, ਆ ਕਿ ਲੋਕ ਸਾਡੇ ਸਿਰ 'ਤੇ ਚੜ੍ਹ ਜਾ ਚੜ੍ਹ ਕੇ ਬਹਿ ਜਾਂਦੇ ਆ। ਜੇਕਰ ਤੁਹਾਡੀ ਕੋਈ ਗੱਲ ਉਹਨਾਂ ਨੂੰ ਬੁਰੀ ਲੱਗੀ ਤਾਂ ਤੁਸੀਂ ਕਹਿ ਦਿਓ ਵੀ ਠੀਕ ਹੈ ਭਾਈ, ਸਾਡੇ ਤੋਂ ਗਲਤੀ ਹੋ ਗਈ, ਜਾਂ ਠੀਕ ਹੈ ਸਾਡੇ ਅਸੀਂ ਗਲਤ ਕੀਤਾ ਇਹ। ਓਕੇ, ਲੋਕ ਤਾਂ ਸਿਰ ਚੜ੍ਹ ਕੇ ਬਹਿ ਜਾਂਦੇ ਆ। ਡੰਗਰੇ ਉਹੀ ਲੋਕ ਆ ਜਿਨ੍ਹਾਂ ਦੇ ਸਿਰ ਤੋਂ ਤੁਸੀਂ ਫੇਮਸ ਹੋਏ ਹੋ। ਜੇ ਹੁਣ ਉਹੀ ਲੋਕਾਂ ਦੇ ਸਿਰ ਤੋਂ ਰੋਟੀ ਖਾਣ ਜੋਗਰੇ ਹੋ ਗਏ ਨਾ, ਹੁਣ ਤੁਸੀਂ ਰੱਬ ਨੂੰ ਟਾਬੀ ਦੱਸਣ ਲੱਗ ਗਏ। ਵੈਸੇ ਤਾਂ ਹੀ ਲੋਕ ਕਹਿੰਦੇ ਹੁੰਦੇ ਆ ਵੀ ਪੈਸਾ ਆ ਤਾਂ ਜਾਂਦਾ, ਇਹ ਪਚਾਉਣਾ ਬਹੁਤ ਔਖਾ। ਤੁਹਾਡੇ ਵਰਗੇ ਫਿਰ ਛੇਤੀ ਪੈਰ ਵੀ ਛੱਡ ਜਾਂਦੇ ਆ।
Come on, baby.
ਵੀ ਇਨਸਾਨ ਆ। ਲੋਕੀ ਤਾਂ ਬਾਬਾ ਜੀ ਨੂੰ ਵੀ ਮੰਗ ਕੇ ਵੀ ਇੰਨਾ ਕੁਝ ਉਹਨਾਂ ਨੂੰ ਨਹੀਂ ਛੱਡਦੇ, ਅਸੀਂ ਤਾਂ ਫਿਰ ਵੀ ਇਨਸਾਨ ਆ, ਅਸੀਂ ਇੰਨੀ ਟੈਨਸ਼ਨ ਨਹੀਂ ਲੈਂਦੇ, ਕਿਉਂਕਿ ਮੈਨੂੰ ਪਤਾ ਕਈ ਵਾਰੀ ਕਹਿੰਦੇ ਨਾ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ, ਸੱਚੀ ਨਹੀਂ ਕੁੱਤੇ ਦੀ ਪੂਛ ਸਿੱਧੀ ਹੁੰਦੀ, ਬੋਲਣ ਵਾਲੇ ਬੋਲਦੇ ਰਹਿੰਦੇ, ਇੰਨੀ ਟੈਨਸ਼ਨ ਨਹੀਂ ਲਈਦੀ।
ਆ ਤਾਂ ਵੈਸੇ ਤੂੰ ਵਧੀਆ ਕਰ ਗਈ, ਆਪ ਹੀ ਦੱਸ ਗਈ ਆਪਦੇ ਬਾਰੇ। ਕੁੱਤੇ ਦੀ ਪੂਛ ਨਹੀਂ ਸਿੱਧੀ ਹੁੰਦੀ। ਤੁਹਾਡੀ ਵੀ ਉਹੀ ਗੱਲ ਆ, ਤੁਸੀਂ ਵੀ ਨਹੀਂ ਸਿੱਧੇ ਹੁੰਦੇ। ਲੋਕ ਵਿਚਾਰੇ ਬੋਲ ਕੇ ਅੱਕ ਕੇ ਹਟ ਜਾਣਗੇ। ਤੁਹਾਨੂੰ ਨਹੀਂ ਹੁਣ ਕਿਸੇ ਗੱਲ ਨਾਲ ਫਰਕ ਪੈਂਦਾ, ਕਿਉਂਕਿ ਤੁਸੀਂ ਆਪਦੇ ਮਨਾਂ 'ਚ ਸੋਚ ਰੱਖਿਆ ਵੀ ਅਸੀਂ ਤਾਂ ਸਹੀ ਆ ਤੇ ਬਹੁਤ ਵੱਡੇ ਅਸੀਂ ਸੈਲੀਬ੍ਰਿਟੀ ਬਣ ਚੁੱਕੇ ਆ ਤੇ ਹੁਣ ਸਾਨੂੰ ਕੋਈ ਨਹੀਂ ਕੁਛ ਕਹਿ ਸਕਦਾ।
ਰਹਿ ਗਿਆ ਸਭ ਦੇ ਪੈਸਾ ਮੁੱਖ ਰਹਿ ਗਿਆ ਹੁਣ ਤਾਂ।
ਹੈ।
ਜੇ ਪੈਸਾ ਹੈਗਾ ਤਾਂ ਕੋਈ ਲਵੇ ਲੱਗ ਜਾਂਦਾ, ਨਹੀਂ ਤਾਂ ਹਰੇਕ ਪਾਸਾ ਵੱਟ ਲਾਉਂਦਾ।
ਇਹ ਵੀ ਗੱਲ
ਤਾਂ ਪੈਸੇ ਦਾ ਹੀ ਹੈ ਸਭ। ਗਰੀਬ ਦਾ ਹਾਂ ਪਾਸਾ ਹੀ ਵੱਟ ਲਾਉਂਦੇ ਨੇ ਵੀ ਗਰੀਬ ਕੁਛ ਮੰਗ ਨਾ ਲਵੇ। ਅੱਜ ਕੱਲ੍ਹ ਟਾਈਮ ਇਹੋ ਜਿਹਾ ਆ ਗਿਆ।
ਇਹ ਗੱਲ ਤਾਂ ਸਹੀ ਹੈ ਆਂਟੀ, ਪੈਸਾ ਬਹੁਤ ਮੁੱਖ ਹੋ ਗਿਆ ਹੁਣ। ਤਾਂ ਕਰਕੇ ਨਾ ਲੋਕ ਡਬਲ ਡਬਲ ਸ਼ਿਫਟਾਂ ਕਰ ਦਿੰਦੇ ਨੇ, ਆਪਦਾ ਕੰਮ ਵਧਾ ਦਿੰਦੇ ਨੇ ਪੈਸਾ ਕਮਾਉਣ ਪਿੱਛੇ। ਇਹਨਾਂ ਤੇ ਡਬਲ ਕਰਨ ਲੱਗ ਜਾਂਦੇ ਨੇ, ਪਰ ਤੁਹਾਡੇ ਵਾਂਗੂ ਆਪਦੇ ਘਰਾਂ ਦੀਆਂ ਕੁੜੀਆਂ ਬੁੜੀਆਂ ਨੂੰ ਨਹੀਂ ਦਿਖਾਉਂਦੇ, ਉਹਨਾਂ ਨੂੰ ਨਹੀਂ ਨਚਾਉਂਦੇ ਇੰਸਟਾਗ੍ਰਾਮ ਤੇ। ਮੈਂ ਤਾਂ ਇਹ ਸੋਚੀ ਜਾਂਦੀ ਆ, ਜੇ ਕਿਤੇ ਕੱਲ੍ਹ ਨੂੰ ਇੰਸਟਾਗ੍ਰਾਮ 'ਚ YouTube ਬੰਦ ਹੋ ਗਿਆ, ਤੁਸੀਂ ਤਾਂ ਆਪਦੇ ਘਰ ਦੀਆਂ ਕੁੜੀਆਂ ਬੁੜੀਆਂ ਲੈ ਕੇ ਚੌਂਕਾਂ 'ਚ ਖੜ੍ਹ ਜਾਓਗੇ। ਤੁਸੀਂ ਤਾਂ ਫਿਰ ਕਿਹਾ ਕਰੋਗੇ, ਆਹ ਲੈ ਵੀਰੇ, ਤੁਹਾਨੂੰ ਲਾਈਵ ਨੱਚ ਕੇ ਦਿਖਾਊਗੀ, ਤੈਨੂੰ ਪੈਸੇ ਦੇ ਜਾ।
थोड़ी मर्यादा रखिए।
ਲੋਕ ਮਿਹਨਤ ਕਰਕੇ ਪੈਸਾ ਕਮਾਉਂਦੇ ਆ, ਤੁਸੀਂ ਨੱਚ ਕੇ ਪੈਸਾ ਕਮਾਉਂਦੇ ਹੋ। ਹੁਣ ਤੁਹਾਡੇ ਤੋਂ ਮਿਹਨਤ ਤਾਂ ਹੋਣੀ ਨਹੀਂ, ਫਿਰ ਆਹੀ ਕੁਛ ਹੀ ਕਰੋਗੇ, ਚੌਂਕਾਂ 'ਚ ਹੀ ਖੜੋਗੇ ਕੁੜੀਆਂ ਬੁੜੀਆਂ ਲੈ ਕੇ ਆਪਦੇ ਘਰਾਂ ਦੀਆਂ।
ਪਾਸੀ ਵੱਟੇ ਨੇ ਸਭ।
ਕਹਿੰਦੇ ਅੰਮਾ ਤੁਸੀਂ ਤਾਂ ਅੰਮਾ ਕੇ ਘਰ ਚਲ ਜਾਂਦੇ ਹੋ, ਤੁਹਾਡੇ ਘਰ ਅੰਮਾ ਕੇ ਕਿਉਂ ਨਹੀਂ ਆਉਂਦੇ ਨੇ?
ਹਮ?
ਕਹਿੰਦੇ ਤੁਸੀਂ ਚਾਚੇ ਕੇ ਜਾਂਦੇ ਹੁੰਦੇ ਹੋ, ਤੁਹਾਡੇ ਘਰ ਕਿਉਂ ਨਹੀਂ ਆਉਂਦੇ? ਆ ਹੁਣੇ ਹੀ ਆਏ ਸੀ, ਕਣਕ ਸਿੱਟ ਕੇ ਗਏ ਆ।
ਆਉਂਦੇ ਨੇ ਆਦੇ ਹੁਣ ਤਾਂ ਗਿਆ। ਤੜਕੇ ਆਈ ਤਾਂ ਹੈਗੀ ਦੀ ਚਾਚੀ, ਉਦੋਂ ਹੀ ਸੁੱਤੇ ਪਏ ਹੁੰਦੇ ਨੇ, ਆਉਂਦੀ ਹੁੰਦੀ ਆ ਉਹ।
ਹਾਂ, ਚਾਚੀ ਵੀ ਆਉਂਦੀ ਹੁੰਦੀ ਆ।
ਉਹ ਕੱਲੀ ਕਰਕੇ ਫਿਰ।
ਉਧਰ ਉਧਰ ਅਸੀਂ ਦੋਨੇ ਜਣੇ ਘਰ ਹੁੰਦੇ ਤਾਂ ਮੰਮੀ ਚਲੇ ਜਾਂਦੇ ਉਧਰ, ਤੇ ਆਂਟੀ ਵੀ ਇਕੱਲੀ ਹੁੰਦੀ ਆ, ਤੇ ਡੈਡੀ ਤਾਂ ਆਪਣੇ ਚਾਚਾ ਜੀ ਤਾਂ ਆਉਂਦੇ ਰਹਿੰਦੇ।
ਆਹ ਦੇਖ ਲਓ, ਆਹ ਜਿਹੜੇ ਇਹੋ ਜਿਹੇ comment ਕਰਦੇ ਹੁੰਦੇ ਨਾ, ਇਹਨਾਂ ਦੇ ਆਪਦੇ ਨਹੀਂ ਚਾਚੇ ਤਾਏ ਘਰੇ ਆਉਂਦੇ ਹੁੰਦੇ। ਇਹਨਾਂ ਨੂੰ ਲੋਕਾਂ ਦੇ ਘਰਾਂ 'ਚ ਸਵਾਦ ਲੈਣਾ ਹੁੰਦਾ, ਦੂਜਿਆਂ ਦਾ ਪੁੱਛਣਾ ਹੁੰਦਾ, ਅੱਛਾ ਤੁਹਾਡੇ ਚਾਚੇ ਤਾਏ ਕਿਉਂ ਨਹੀਂ ਆਉਂਦੇ? ਵੀ ਜਦੋਂ ਇਹਨਾਂ ਨੇ ਕਹਿ ਤਾ ਵੀ ਸਾਡੀ ਤਾਂ ਲੜਾਈ ਹੋਈ ਵੀ ਆ, ਫਿਰ ਇਹਨਾਂ ਨੂੰ ਸਵਾਦ ਆਉਂਦਾ ਪੂਰਾ। ਇਹੋ ਜਿਹੇ ਲੋਕਾਂ ਦੇ ਨਾ ਆਪਦੇ ਚਾਚੇ ਤਾਇਆਂ ਨਾਲ ਜਮਾਂ ਨਹੀਂ ਬਣਦੀ ਹੁੰਦੀ ਤੇ ਇਹਨਾਂ ਸੈਲੀਬ੍ਰਿਟੀਆਂ ਦਾ ਫਿਕਰ ਕਰੀ ਜਾਂਦੇ ਵੀ ਤੁਹਾਡੇ ਚਾਚੇ ਤਾਇਆਂ ਨਾਲ ਬਣਦੀ ਹੈ ਕਿ ਨਹੀਂ ਬਣਦੀ ਹੈਗੀ।
ਦੀ ਫ੍ਰੀ ਚ ਕਣਕ ਲੈਣ ਦੇ ਮਾਰੇ ਹੁਣ ਛਿੱਟੇ ਚੁੱਕਣ ਲੱਗ ਗਏ। ਇਹ ਤਾਂ ਕਹਿੰਦੇ ਚੱਲ ਕੋਈ ਨਹੀਂ, ਸਾਨੂੰ ਬਹਾਨੇ ਨਾਲ ਕੋਈ ਕਣਕ ਸਿੱਟ ਜੂਗਾ। ਭੈਣੇ ਤੁਸੀਂ ਨਾ
ਆਏਂ ਕਿਹੜਾ ਸੱਟ ਜੂਗਾ? ਕਹਿੰਦੇ ਛੋਟੇ ਵੀ ਕੋਈ ਸੱਟ ਜਾਂਦਾ, ਤੂੰ ਚੁਗ ਲਾ। ਮੈਂ ਤਾਂ ਵੀਹ ਵੀਹ ਮਣ ਪੱਕੀ ਕਣਕ ਕਰੀ ਆ, ਕੀ ਹੋ ਗਿਆ ਹੁਣ ਮੇਰੇ ਗ- ਦੁੱਖ ਦੇ ਕਰਕੇ? ਜੀ ਤਾਂ ਹੁਣ ਵੀ ਮੇਰਾ ਬਥੇਰਾ ਕਰਦਾ, ਗੱਲ ਕਰ, ਹੁਣ ਮਜਬੂਰ ਆ ਮੈਂ।
ਕਰੀਏ ਤਾਂ ਕਰੀਏ ਆਂਟੀ, ਫਿਰ ਤੂੰ ਕੀ ਲੋਕਾਂ ਵਾਸਤੇ ਕਰੀ ਆ? ਕਿਉਂ ਇੰਨੀ ਤਪੀ ਬੈਠੀ ਆ? ਹੁਣ ਕੀ YouTube ਤੁਹਾਨੂੰ ਪੈਸੇ ਦੇ ਨਾਲ ਨਾਲ ਕਣਕ ਵੀ ਸਿੱਟ ਕੇ ਜਾਵੇ? ਤੁਸੀਂ ਤਾਂ ਹੁਣ YouTube ਤੋਂ ਐਂ ਭਾਲਦੇ ਹੋ ਵੀ ਸਾਡਾ ਚੈਨਲ ਮੋਨੀਟਾਈਜ਼ ਆ, ਹੁਣ ਸਾਨੂੰ ਡਿਪੂ ਤੋਂ ਕਾਰਡ ਵੀ ਬਣ ਜੇ, ਆਟਾ ਚੌਲ ਦਾਲ ਵਾਲੀ ਸਕੀਮ 'ਚੋਂ ਸਾਰਾ ਕੁਝ ਹੀ ਉੱਥੋਂ ਮਿਲਿਆ ਕਰੇ। ਇੰਨੀ ਤਪਣ ਵਾਲੀ ਤਾਂ ਆਂਟੀ ਗੱਲ ਹੀ ਹੈ ਨਹੀਂ ਸੀ ਕੋਈ। ਕਰਦੀ ਰਹੀ ਹੋਏਗੀ ਤਾਂ ਕਰਦੀ ਰਹੀ ਹੋਏਗੀ, ਆਪਦਾ ਢਿੱਡ ਹੀ ਭਰਦੀ ਸੀ, ਕਿਹੜਾ ਲੋਕਾਂ ਨੂੰ ਕਰਕੇ ਦਿੰਦੀ ਸੀ? ਤਪੇ ਤਾਂ ਤੂੰ ਤਾਂ ਜੇ ਤੂੰ ਕਵੇਂ ਵੀ ਮੈਂ ਤਾਂ ਭਾਈ ਆਈ ਮੱਸੇ ਤੇ ਲੰਗਰ ਲਾਉਂਦੀ ਹੁੰਦੀ ਸੀ ਇੰਨੀ ਮਿਹਨਤ ਕਰਕੇ, ਫੇਰ ਤਾਂ ਮੰਨ ਲਈਏ। ਜਦੋਂ ਤੁਹਾਨੂੰ ਕੋਈ ਸੱਚੀ ਗੱਲ ਸੁਣਾ ਦਿੰਦਾ, ਫੇਰ ਤੁਸੀਂ ਦੋ ਦੋ ਫੁੱਟ ਬੁੜਕਦੇ ਕਿਉਂ ਹੁੰਦੇ ਹੋ ਸਾਰੇ ਜਾਣੇ?
ਗॉड, ਇੰਨੀ ਬੈਡ ਕਰ ਲਿਆ।
ਆ ਲੈਤੀ ਆ ਵੀਹ ਹਜ਼ਾਰ ਦੀ, ਅੱਗੇ ਵੀ ਲੈਣੇ ਭੱਠੇ ਤੋਂ ਪੰਦਰਾਂ ਪੰਦਰਾਂ ਕੁਇੰਟਲ, ਬਾਰਾਂ ਬਾਰਾਂ ਕੁਇੰਟਲ। ਆਏਂ ਕਿਹੜਾ ਦੇ ਦੂੰ?
ਤੇ ਅਸੀਂ ਅਸੀਂ ਕਿਹੜਾ ਅਸੀਂ ਕਿਹੜਾ ਪਹਿਲੀ ਵਾਰੀ ਕਣਕ ਲਈ? ਅੱਗੇ ਅੱਗੇ ਕਿਹੜਾ ਹਮੇਸ਼ਾ ਸਾਡੇ ਘਰ ਕੋਈ ਸਿੱਟ ਕੇ ਜਾਂਦਾ ਜਾਂ ਦੀਦੀ ਤੁਸੀਂ ਸਿੱਟ ਕੇ ਜਾਂਦੇ ਹੋ?
ਅਸੀਂ ਕਿਹੜਾ ਭੀਖ ਮੰਗਦੇ?
ਜਿਹੜੇ ਤੁਸੀਂ ਕਹਿ ਰਹੇ ਹੋ ਕਿ ਅ, ਡਰਾਮੇ ਕਰਨ ਲੱਗ ਪਏ, ਹੁਣ ਛਿੱਟੇ ਚੁੱਕਣ ਲੱਗ ਗਏ ਆ ਕਿ ਕ- ਸਾਡੇ ਕੋਈ ਕਣਕ ਸਿੱਟ ਜੂਗਾ ਫ੍ਰੀ 'ਚ। ਅੱਜ ਕੱਲ੍ਹ ਤਾਂ ਫ੍ਰੀ 'ਚ ਕਿਸੇ ਨੂੰ ਕੋਈ ਪਾਣੀ ਕੋਈ ਅੱਜ ਕੱਲ੍ਹ ਤਾਂ ਫ੍ਰੀ 'ਚ ਕੋਈ ਕਿਸੇ ਨੂੰ ਪਾਣੀ ਨਾ ਪਿਆ ਕੇ ਰਾਜੀ, ਕਣਕ ਕਿਹਨੇ ਸਿੱਟ ਕੇ ਜਾਣੀ ਆ?
ਉਹ ਤਾਂ ਚਾਚੇ ਨੇ ਵੱਢੀ ਦੀ ਕਣਕ।
ਲੋਕ ਪਾਗਲ ਨਹੀਂ ਹੈ ਜਿਹਨੇ ਤੈਨੂੰ ਕਿਹਾ ਹਨਾ, ਕੁਛ ਸੋਚ ਸਮਝ ਕੇ ਕਿਹਾ ਹੋਊਗਾ ਆਂਟੀ। ਤਰੀਕਾ ਤਾਂ ਤੁਹਾਡਾ ਸੀਗਾ, ਕਾਰਡ ਤਾਂ ਤੁਸੀਂ ਖੇਡਿਆ ਸੀਗਾ ਵੀ ਲੋਕ ਸਾਨੂੰ ਦੇ ਜਾਣਗੇ। ਉਹ ਵੱਖਰੀ ਗੱਲ ਹੈ ਵੀ ਜਦੋਂ ਚੱਲਿਆ ਨਹੀਂ ਨਾ, ਫਿਰ ਤੁਸੀਂ ਸਕੀਮ ਬਦਲਤੀ ਵੀ ਨਹੀਂ ਨਹੀਂ, ਅਸੀਂ ਤਾਂ ਉਹੀ ਗੱਲਾਂ ਹੀ ਕਰਦੇ ਸੀ, ਲੋਕ ਸਾਡੀਆਂ ਗੱਲਾਂ ਬਣਾਉਂਦੇ ਆ। ਮਾੜੀ ਮੋਟੀ ਤਾਂ ਤੁਹਾਡੇ ਮਨ 'ਚ ਮੈਲ ਹੁੰਦੀ ਆ, ਐਵੇਂ ਥੋੜ੍ਹਾ ਲੋਕ ਗੱਲਾਂ ਕਹਿ ਦਿੰਦੇ ਆ।
ये बड़ी अच्छी बात कही आप।
ਉਹਨਾਂ ਨੂੰ ਕਰ ਇਹਨੂੰ ਮੈਂ ਦੱਸਾਂ ਤੈਨੂੰ ਸੜੀ।
ਅਸੀਂ ਕਿਹੜਾ
ਅਸੀਂ ਭੀਖ ਨਹੀਂ ਮੰਗਦੇ, ਅਸੀਂ ਆਪਣੀ ਦਸ ਨਾਵਾਂ ਦੀ ਕਿਰਤ ਕਮਾਈ ਕਰਦੇ ਹਾਂ। ਹੁਣ ਤੇ ਇੱਕ ਜਵਾਕ ਪਾਲੇ ਨੇ, ਮੈਂ ਗੋਹਾ ਕੂੜਾ ਸੱਟ ਸੱਟ, ਭੀਖ ਤਾਂ ਮੈਂ ਉਦੋਂ ਨਹੀਂ ਮੰਗੀ ਵੀ ਕੋਈ ਸੱਟ ਜੀ ਸਾਡੇ। ਗੱਲਾਂ ਕੀ ਕਰਦੀਆਂ ਤੂੰ?
ਤੇ ਆਂਟੀ ਉਹੀ ਗੱਲ ਤੇਰੀ, ਤਪੀ ਕਿਉਂ ਪਈ ਹੈਂਗੀ? ਤੂੰ ਤਾਂ ਐਂ ਕਰਦੀ ਜਿਵੇਂ ਕੱਲੀ ਨੇ ਦੁਨੀਆ ਤੇ ਕੰਮ ਕੀਤਾ ਹੁੰਦਾ। ਹੋਰ ਬਥੇਰੀਆਂ ਬੁੜੀਆਂ ਜਿਹੜੀਆਂ ਕੰਮ ਕਰਦੀਆਂ, ਤੂੰ ਕਿਹੜਾ ਵਾਂਝੇ ਕੱਢ ਕੇ ਕੰਮ ਕਰਦੀ ਰਹੀ ਆ? ਕੀ ਗੱਲ ਆਂਟੀ, ਸਾਰੀ ਦੁਨੀਆ ਹੀ ਆਪਦੇ ਜਵਾਕਾਂ ਵਾਸਤੇ ਕਰਦੀ ਆ, ਤੁਸੀਂ ਕਿਹੜਾ ਲਹਿਦਾ ਕਰ ਲਿਆ? ਉਹ ਵੱਖਰੀ ਗੱਲ ਹੈ ਵੀ ਹੁਣ ਤੁਸੀਂ ਬੇਸ਼ਰਮੀ ਧਾਰ ਲਈ, ਹੁਣ ਤੁਸੀਂ ਆਪਦੇ ਘਰ ਦੀਆਂ ਨੂੰਹਾਂ ਧੀਆਂ ਨੈੱਟ ਤੇ ਚੜ੍ਹਾਤੀਆਂ, ਪਰ ਲੋਕ ਇੱਥੋਂ ਤੱਕ ਨਹੀਂ ਗਿਰੇ ਹੈਗੇ, ਲੋਕ ਹਲੇ ਵੀ ਦਸਾਂ ਨੌਹਾਂ ਦੀ ਕਿਰਤ ਕਰਦੇ ਆ। ਤੇਰੇ ਤਾਂ ਆਂਟੀ ਮਿਰਚਾਂ ਹੀ ਲੜ ਗਈਆਂ, ਤੂੰ ਤਾਂ ਦੋ ਦੋ ਫੁੱਟ ਉੱਚਾ ਬੁੜਕੀ ਜਾਂਦੀ ਜੇ ਤੈਨੂੰ ਲੋਕ ਸੱਚੀਆਂ ਸੁਣਾਈ ਜਾਂਦੇ ਆ ਹੁਣ ਤਾਂ। ਮੰਨਦੇ ਆ ਆਂਟੀ, ਨਾ ਤਾਂ ਤੈਨੂੰ ਬੋਲਣ ਦੀ ਅਕਲ ਆ ਤੇ ਨਾ ਤੂੰ ਆਦੇ ਮੁੰਡੇ ਨੂੰ ਸਿਖਾਈ ਆ, ਪਰ ਜੇ ਤੈਨੂੰ ਕਿਸੇ ਤੇਰੇ ਸਬਸਕ੍ਰਾਈਬਰ ਨੇ ਕੋਈ ਕੁਐਸਚਨ ਕਰ ਲਿਆ ਤੇ ਤੇਰੇ ਤਾਂ ਚਲੂਣੇ ਹੀ ਲੜਨ ਲੱਗ ਗਏ।
ਮੇਰੇ ਸਾਹਮਣੇ ਹੋ ਕੇ ਗੱਲ ਕਰੀ ਵੀਡੀਓ ਕਾਲ ਲਾ ਕੇ, ਤੈਨੂੰ ਦੱਸੂ ਪਤਾ।
ਫੇਰ ਮੰਮੀ ਦੱਸ, ਫੇਰ ਮੰਮੀ ਦੱਸ ਦੂ।
ਵੱਡੀ ਮੰਗਣ ਵਾਲੀ।
ਉਹ ਤਾਂ ਆਂਟੀ ਤੁਸੀਂ ਬੇਸ਼ਰਮ ਡੰਗਰ ਗਧੇ ਖੋਤੇ ਸਿਰੇ ਦੇ ਹੋ ਹਨਾ, ਤੇ ਤੁਹਾਡੇ ਨੂੰ ਸਾਰੀ ਸਾਰੀ ਰਾਤ ਵੀ ਪੀ ਐਨ ਚੇਂਜ ਕਰਕੇ ਟਿਕਟੋਕ ਤੇ ਲਾਈਵ ਹੋ ਕੇ ਬੈਠੀ ਰਹਿੰਦੀ ਆ, ਅਗਲੀ ਜਮਾ ਨਹੀਂ ਆਉਂਦੀ। ਉਹਦੇ ਮਾਪੇ ਨੂੰ ਸਿਖਾਇਆ ਉਹਨੂੰ ਵੀ ਪਰਦੇ 'ਚ ਕਿਵੇਂ ਰਹੀਦਾ ਹੁੰਦਾ। ਤੁਹਾਡੀਆਂ ਵਾਂਗੂ ਨਾ ਇੰਨੀਆਂ ਹੱਥੋਂ ਨਹੀਂ ਨਿਕਲੀਆਂ ਸਾਡੇ ਲੋਕਾਂ ਦੀਆਂ ਕੁੜੀਆਂ, ਸਿਆਣੀਆਂ ਨੇ ਉਹ। ਪਰ ਜੇ ਕੋਈ ਤੁਹਾਨੂੰ ਸੱਚੀ ਗੱਲ ਕਹਿੰਦਾ ਤਾਂ ਉਹਨੂੰ ਐਕਸੈਪਟ ਕਰੋ। ਚੱਲ ਠੀਕ ਆ ਆਂਟੀ, ਉਹ ਵੀਡੀਓ ਕਾਲ ਵੀ ਕਰ ਲੂਗੀ। ਜੇ ਉਹਨੇ ਤੈਨੂੰ ਅੱਗੋਂ ਐਂ ਕਹਿਤਾ ਵੀ ਤੇਰੀ ਕੁੜੀ ਤੇ ਤੇਰੀ ਨੂੰਹ ਤਾਂ ਸਾਰੀ ਸਾਰੀ ਰਾਤ ਟਿਕਟੋਕ ਤੇ ਲਾਈਵ ਹੋ ਕੇ ਬੈਠੀਆਂ ਰਹਿੰਦੀਆਂ ਪੈਸੇ ਕਮਾਉਣ ਵਾਸਤੇ, ਵੇਖ ਲਾ ਆਂਟੀ, ਮੂੰਹ ਤੋਂ ਮੱਖੀ ਨਹੀਂ ਉੱਡਣੀ ਜੇ ਅਗਲੀ ਨੇ ਤੈਨੂੰ ਮੂਹਰੋਂ ਕਹਿਤਾ ਤਾਂ। ਸੱਚੀਆਂ ਸੁਣ ਕੇ ਨਾ ਅਗਲੀ ਦੇ ਮੂੰਹੋਂ ਤੇ ਸਾਰਾ ਟੱਬਰ ਐਂ ਮੂੰਹ ਕਰੋਗੇ ਜਿਵੇਂ ਗੇਟ 'ਚ ਉਂਗਲ ਆਈ ਹੁੰਦੀ ਆ। ਟਿਕ ਕੇ ਚਲਾਈ ਚੱਲੋ ਆਪਦਾ, ਨੂੰਹਾਂ ਧੀਆਂ ਨਚਾ ਕੇ ਜਿਹੜੇ ਤੁਹਾਡੀ ਰੋ- ਤੋਰੀ ਫੁਰਕਾ ਚੱਲਦਾ ਚਲਾਈ ਜਾਓ, ਨਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲੋ।
ਚਲੋ ਮੰਮੀ, ਕੋਈ ਗੱਲ ਨਹੀਂ। ਜਿਨ੍ਹਾਂ ਨੂੰ ਜਿਨ੍ਹਾਂ ਨੂੰ ਫ੍ਰੀ ਚ ਸੱਟ ਕੇ ਜਾਂਦੇ ਘਰ, ਉਹਨਾਂ ਨੂੰ ਜ਼ਿਆਦਾ ਐਕਸਪੀਰੀਅੰਸ।
ਇਹਨਾਂ ਦੇ ਸਿੱਟ ਕੇ ਜਾਂਦੇ ਹੋਣਗੇ ਫਰੀ।
ਹਾਂ, ਇਹਨਾਂ ਦੇ ਇਹਨਾਂ ਦੇ ਫ੍ਰੀ ਚ ਕਣਕ ਸੱਟ ਕੇ ਜਾਂਦਾ ਹੋਊ ਕੋਈ, ਤਾਂ ਹੀ ਪਤਾ ਕਿ ਜੇ ਛਿੱਟੇ ਚੱਕ ਲਓ।
ਹਾਂ, ਅਸੀਂ ਤਾਂ ਅੱਜ ਤੱਕ ਕਿਸੇ ਤੋਂ ਇੰਨੀ ਚੀਜ਼ ਫਰੀ ਲੈਤੀ ਨਹੀਂ। ਅੱਜ ਤੱਕ ਕਿਸੇ ਦਾ ਹਰੇ ਦਾ ਰੁੱਗ ਨਹੀਂ ਫਰੀ ਲੈ ਕੇ ਆਉਂਦੇ, ਉਹ ਵੀ ਕੰਮ ਕਰਾ ਕੇ ਲੈ ਕੇ ਆਉਂਦੇ ਵੀ ਡੰਗਰਾਂ ਦੇ ਹਾਜ਼ਮ ਆ ਜੇ। ਗੱਲਾਂ ਕੀ ਕਰਦੀਆਂ ਤੂੰ?
ਸਾਨੂੰ ਪਤਾ ਹੀ ਆਂਟੀ, ਹਰੇ ਦੇ ਰੁੱਗ ਕਿਵੇਂ ਲੈ ਕੇ ਜਾਂਦੇ ਆ ਲੋਕ। ਬਸ ਤੂੰ ਢੱਕੀ ਰਹਿ, ਨਾ ਪੋਲਾਂ ਪੜਵਾ, ਅਸੀਂ ਵੀ ਖੇਤੀਬਾੜੀ ਵਾਲੇ ਲੋਕ ਹੀ ਆ।
Excuse me, please stop it.
ਕਣਕ ਕਰੀਆ ਜਿੱਦਾਂ ਦੀ ਉਰੇ ਆਈਆਂ, ਉਰੇ ਵਾਢੀ ਵੱਢੀ। ਪਹਿਲਾਂ ਪੇਕਿਆਂ ਦੇ ਘਰ ਬਥੇਰੇ ਵੱਢੀ ਆ, ਝੋਨਾ ਬਥੇਰਾ ਲਾਇਆ, ਤੀਹ ਤੀਹ ਬੋਰੀਆਂ ਜੀਰੀ ਦੀਆਂ ਕਣਕ ਹੁੰਜੀਆਂ ਨੇ। ਗੱਲਾਂ ਮਾਰਦੀਆਂ ਤੂੰ ਜਵਾਕਾਂ ਨੂੰ ਗੋਦੀ ਚੱਕ ਕੇ।
ਜਿਹੜੇ ਬੰਦੇ ਨੇ ਕੰਮ ਕੀਤਾ ਹੋਵੇ ਨਾ, ਉਹ ਤੋਂ ਨਹੀਂ ਟਿਕ ਕੇ ਬੈਠੇ ਜਾਂਦਾ।
ਆ ਮੈਂ ਤਾਂ ਤੁਰਨ ਦੀ ਪੰਗਾ ਵੀ ਚੱਕ ਕੇ ਨਹੀਂ ਤੁਰਿਆ ਜਾਂਦਾ। ਮੈਂ ਤਾਂ ਹੁਣ ਵੀ ਪੰਜ ਕੁਇੰਟਲ ਕਣਕ ਤੇ ਕਰ ਦਾਂਦੀ, ਪੰਜ ਕੁਇੰਟਲ ਨਾ ਕਰ ਦਾਂਦੀ।
ਓਹੋ ਆਂਟੀ, ਫੇਰ ਉਹੀ ਗੱਲ, ਇੰਨਾ ਤਪੀ ਕਿਉਂ ਪਈ ਆ? ਇਹੋ ਜਿਹਾ ਵਿਚਾਰੀ ਨੇ ਉਹਨੇ ਕੀ ਕਹਿਤਾ ਤੈਨੂੰ? ਆਪ ਹੀ ਤਾਂ ਤੁਸੀਂ ਕਹਿਣੇ ਹੁੰਦੇ ਹੋ ਸਾਨੂੰ comment ਕਰਕੇ ਦੱਸੋ, ਹੁਣ ਦੱਸ ਤਾਂ ਅਗਲੀ ਨੇ। ਹੁਣ ਤੁਹਾਡੇ ਮਾਊ ਲੜਦੇ ਆ, ਸੁਣ ਲਓ ਫੇਰ ਹੁਣ ਸੱਚ। ਤੂੰ ਤਾਂ ਆਂਟੀ ਐਂ ਕਰੀ ਜਾਨੀ ਜਿਵੇਂ ਉਹ ਕੁੜੀ ਨੇ comment ਕਰਕੇ ਕੋਈ ਗੁਨਾਹ ਕਰਤਾ ਹੁੰਦਾ, ਤੇ ਜਿਹੜੀਆਂ ਤੁਹਾਡੀਆਂ ਕੁੜੀਆਂ, ਨੂੰਹਾਂ, ਤੁਹਾਡਾ ਮੁੰਡਾ ਲੋਕਾਂ ਦੇ ਜਵਾਕ ਖਰਾਬ ਕਰੀ ਜਾਂਦੇ ਆ, ਉਹਨਾਂ ਨੂੰ ਕੋਈ ਸੁਧਾਰਨ ਵਾਲਾ ਹੈ ਨਹੀਂ ਫਿਰ?
ਦੇ ਮਾਰੇ ਲੱਛਣ ਕਰਦੇ ਆ, ਬਲੀਆਂ ਚੁੱਕ ਕੇ ਦਿਖਾਵਾ ਕਰਦੇ ਆ, ਲੋਕ ਦੇ ਦਊਗੇ। ਇਹ ਵਾਲੇ ਲੱਛਣ ਤੁਸੀਂ ਕਰਦੇ ਨੇ, ਤਾਂ ਹੀ ਤੁਹਾਨੂੰ ਜ਼ਿਆਦਾ ਐਕਸਪੀਰੀਅੰਸ ਆ ਕਿਹੜੇ ਲੱਛਣ ਹੁੰਦੇ ਆ, ਕਿਉਂਕਿ ਜਿਹੜੇ ਬੰਦੇ ਨੇ ਕੰਮ ਕੀਤਾ ਹੁੰਦਾ, ਉਹਦਾ ਕਦੀ ਟਿਕ ਕੇ ਬੈਠ ਨਹੀਂ ਸਕਦਾ।
ਤੁਸੀਂ ਮੇਰੇ ਪਿੰਡ ਦੇ ਵਿੱਚ ਆ ਕੇ ਪੁੱਛੋ ਵੀ ਕੋਈ ਸੇ- ਭੀਖ ਮੰਗੀ ਇਹਨਾਂ ਨੇ? ਗੋਹੇ ਕੂੜੇ ਕਰ ਗੋਹੇ ਕੂੜੇ ਕਰ ਕਰਕੇ, ਕਮਾਈਆਂ ਕਰ ਕਰਕੇ ਬੱਚੇ ਪਾਲੇ ਨੇ। ਅੱਜ ਤੱਕ ਕੋਈ ਪਿੰਡ 'ਚ ਮੈਨੂੰ ਕਹਿ ਕੇ ਦੇਖੇ, ਆ ਕੇ ਪਿੰਡ 'ਚ ਪਤਾ ਕਰਕੇ ਦੇਖੀ ਪਹਿਲਾਂ। ਭਕਾਈ ਤਾਂ ਹਰੇਕ ਹੀ ਮਾਰ ਲੈਂਦਾ।
ਜਿਹੜੇ ਹਿਸਾਬ ਨਾਲ ਆਂਟੀ ਤੂੰ ਸਫਾਈਆਂ ਦੇਈ ਜਾਂਦੀ ਆ, ਲੱਗਦਾ ਨਹੀਂ ਹੈਗਾ ਵੀ ਇੰਨੀ ਸਤੀ ਸਵਿਤਰੀ ਹੋਏਗੀ। ਜਿਹੜੇ ਲੋਕ ਸਹੀ ਹੁੰਦੇ ਆ ਨਾ ਆਂਟੀ, ਉਹ ਆਪਦੀਆਂ ਗੱਲਾਂ ਨੂੰ ਜਸਟੀਫਾਈ ਨਹੀਂ ਕਰਦੇ। ਉਹ ਤਾਂ ਕਹਿੰਦੇ ਹੁੰਦੇ ਆ ਵੀ ਚਲੋ ਭਾਈ ਚਾਰ ਪੈਸੇ ਆਏ ਆ, ਰੱਬ ਰੱਬ ਕਰਕੇ ਟਾਈਮ ਟਪਾਓ। ਤੇਰੇ ਵਾਂਗੂ ਨਾ ਹੰਕਾਰ ਨਹੀਂ ਕਰਦੇ ਹੁੰਦੇ। ਐਡੀ ਹੰਕਾਰੀ ਬੁੜੀ ਮੈਂ ਨਹੀਂ ਦੇਖੀ ਵੀਰੇ।
ਬੜਿਆਈ ਆ ਤੁਸੀਂ ਮੇਰੇ ਤੋਂ ਬਿਨਾਂ ਬਿਨਾਂ ਸਾਡੇ ਘਰ ਤੋਂ ਸਾਰੇ ਪਿੰਡ 'ਚ ਗੇੜਾ ਦੇ ਜਿਓ ਮੋਟਰਸਾਈਕਲ ਤੇ, ਪੁੱਛ ਕੇ ਜਾਇਓ ਸਾਡੇ ਬਾਰੀ, ਪਤਾ ਲੱਗੂ ਤੁਹਾਨੂੰ। ਤੂੰ ਲੱਸਣ ਪੱਸਣ ਪਰਖਦੀ ਆ, ਮੇਰੇ ਸਾਹਮਣੇ ਆ, ਤੈਨੂੰ ਦੇਵਾਂ ਤੇ ਸੜੀ ਸਮਾਰ ਕੇ ਦੱਸਾਂ ਤੇਰੇ ਫੱਟਾਂ ਜੁੰਡੇ। ਆ ਜਾ, ਦੁੱਖ ਦੇ ਥਾਵੇਂ ਨਾ ਹੱਥ ਲਾਇਆ ਕਰੋ।
ਘੰਟਾ ਹੋ ਗਿਆ ਆਂਟੀ, ਕਿਸੇ ਦੀ ਕੁੜੀ ਨੂੰ ਬੇਮਤਲਬ ਤੋਂ ਬੋਲੀ ਜਾਨੀ ਐ। ਅਗਲੀ ਦੇ ਮਾਂ ਪਿਓ ਕੋਲ ਨਹੀਂ ਹੈਗਾ ਕੁਛ ਹੈ, ਉਹਨਾਂ ਦੇ ਟੁੱਟੇ ਆ ਸੁਹਾਗੇ ਮਗਰ ਪਾ ਕੇ ਨਾ ਘੜੀਸੀ ਫਿਰਨਗੇ, ਸੁਰਤ ਨਹੀਂ ਆਉਣੀ ਤੈਨੂੰ। ਘੰਟਾ ਹੋ ਗਿਆ, ਜਿਹੜਾ ਮੂੰਹ ਚ ਆਉਣਾ ਉਹੀ ਬੋਲੀ ਜਾਨੀ ਆ, ਪਟਰ ਪਟਰ ਪਟਰ। ਤੇਰੇ ਵਾਂਗੂ ਹੁੰਦੀਆਂ ਬੁੜੀਆਂ? ਤੇਰੇ ਵਾਂਗੂ ਲੁੱਤਰ ਲੁੱਤਰ ਬੋਲਦੀਆਂ ਹੁੰਦੀਆਂ? ਬਿਨਾਂ ਗੱਲ ਤੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਬੋਲਦੇ ਤੈਨੂੰ ਸ਼ਰਮ ਨਹੀਂ ਆਉਂਦੀ? ਆਪਦੀਆਂ ਨੂੰ ਤਾਂ ਤੂੰ ਨਚਾ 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 ਕੇ ਲੋਕਾਂ ਅੱਗੇ ਪੇਸ਼ ਕਰ ਕਰਕੇ ਪੈਸੇ ਕਮਾਉਣੀ ਆ, ਹੁਣ ਤੂੰ ਉਹਨਾਂ ਦਾ ਲੋਕਾਂ ਦੇ ਉੱਤੇ ਹੀ ਰੋਹਬ ਮਾਰਦੀ ਆ ਹੈ। ਕਿਉਂ ਆਂਟੀ ਐਵੇਂ ਆਕੜ ਵਾਲੀਆਂ ਗੱਲਾਂ ਕਰੀ ਜਾਂਦੀ ਆ? ਜੇ ਅਗਲੀ ਦੇ ਪਿਓ ਨੇ ਜਾਂ ਭਰਾ ਨੇ ਇਹ ਕਹਿਤਾ ਵੀ ਅਸੀਂ ਦੋ ਹਜ਼ਾਰ ਰੁਪਏ ਦਿੰਨੇ ਆ ਤੇ ਤੁਹਾਡੀ ਨੂੰਹ ਨੂੰ ਕਹੋ ਵੀ ਨੱਚ ਕੇ ਰੀਲ ਬਣਾ ਕੇ ਦੇਵੇ, ਅਗਲੇ ਦਸਾਂ ਮਿੰਟਾਂ 'ਚ ਤੁਹਾਡੀ ਨੂੰਹ ਨੱਚ ਕੇ ਰੀਲ ਬਣਾ ਕੇ ਦੇ ਦੂਗੀ। ਕਿਹੜੀਆਂ ਤੂੰ ਅਣਖ ਵਾਲੀਆਂ ਗੱਲਾਂ ਕਰੀ ਜਾਂਦੀ ਆ ਇੱਥੇ ਸੁੱਡਲੇ? ਤੇਰੇ ਵਰਗੀ ਬੁੜੀ ਆਂਟੀ ਸਾਡੇ ਵੀ ਸੀਗੇ ਇੱਕ ਪਿੰਡ 'ਚ, ਉਹਨੂੰ ਨਾ ਫਾਫੋ ਕਹਿੰਦੇ ਹੁੰਦੇ ਸੀ ਤੇ ਜਮਾਂ ਤੇਰੀ ਡਿੱਟੋ ਕਾਪੀ ਸੀ ਉਹ।
ਨਹੀਂ ਦੇਖਣੇ ਨਾ ਦੇਖਿਆ ਕਰੋ ਸਾਡੇ ਬਲੌਗ। ਜਿਹਨੂੰ ਨਹੀਂ ਅਸੀਂ ਚੰਗੇ ਲੱਗਦੇ, ਨਾ ਦੇਖੋ ਸਾਨੂੰ, ਸਾਨੂੰ ਗਲਤ ਫਲਤ ਨਾ ਬੋਲੋ।
ਨਾ ਦੇਖੋ, ਅਸੀਂ ਕਿਹੜਾ ਅਸੀਂ ਕਿਹੜਾ ਜ਼ਬਰਦਸਤੀ ਫੋਨ ਤੇ ਲਾ ਕੇ ਆਉਂਦੇ ਹਾਂ।
ਅਸੀਂ ਕਿਹੜਾ ਸਾਨੂੰ ਕਹਿੰਦੇ ਵੀ ਦੇਖੋ, ਸਾਨੂੰ ਹੋਰ ਦੇਖਣ ਵਾਲੇ ਬਥੇਰੇ ਨੇ, ਜਿਉਂਦੇ ਵਸਦੇ ਰਹਿਣ ਉਹ ਜਿਹੜੇ ਸਾਨੂੰ ਇੰਨਾ ਪਿਆਰ ਦਿੰਦੇ ਨੇ।
Thank you ਜਿਹੜੇ ਇੰਨਾ ਪਿਆਰ ਤੇ ਸਪੋਰਟ ਕਰਦੇ ਆ, ਪਰ ਜੇ
ਹਾਂ ਹਾਂ ਆਂਟੀ, ਤੁਸੀਂ ਤਾਂ ਵੀਡੀਓ ਬਣਾ ਕੇ ਆਪਦੀਆਂ ਗੈਲਰੀ 'ਚ ਹੀ ਰੱਖਦੇ ਹੋ ਨਾ, ਉਹ ਤਾਂ ਸੁੱਤੇ ਪਿਆਂ ਤੋਂ ਮਾੜਾ ਮੋਟਾ ਹੱਥ ਹੁੱਥ ਵੱਜ ਜਾਂਦਾ ਤਾਂ ਨੈੱਟ 'ਤੇ ਪੈ ਜਾਂਦੀ ਹੈ। ਜੇ ਹੈਡੀ ਤੁਸੀਂ ਤੁਹਾਨੂੰ ਅੱਗ ਲੱਗਦੀ ਹੈ ਨਾ ਲੋਕਾਂ ਦੇ ਰਿਵਿਊਆਂ ਦੀ, ਤਾਂ ਨਾ ਵੀਡੀਓ ਪਾਇਆ ਕਰੋ ਨੈੱਟ 'ਤੇ। ਐਂ ਕਰ ਆਂਟੀ, ਆਪਦੇ ਸ਼ੋਰ ਜੀ ਨੂੰ ਕਹਿ ਵੀ ਇੱਕ ਮਹੀਨਾ ਕੋਈ ਬੁੜੀ ਕੁੜੀ ਨਹੀਂ ਦਿਖਾਉਣੀ ਹੈਗੀ ਤੇ ਇਕੱਲਾ ਵੀਡੀਓ ਬਣਾ, ਦੇਖੀ ਜੇ ਇਕੱਤੀਵੇਂ ਦਿਨ ਚੈਨਲ ਡੈੱਡ ਨਾ ਹੋ ਗਿਆ ਤਾਂ ਮੈਨੂੰ ਕਹੀਂ ਆ ਕੇ। ਕੁੜੀਆਂ ਬੁੜੀਆਂ ਸਿਰੋਂ ਚੱਲ ਕੇ ਤੇ ਲੋਕਾਂ ਦੀਆਂ ਕੁੜੀਆਂ ਨੂੰ ਗਲਤ ਬੋਲਦੇ ਹੋ, ਹੈਂ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਕੰਟਰੋਲ।
ਦਿਲ ਤਾਂ ਆਂਟੀ ਤੁਹਾਡਾ ਵੀ ਜਾਣਦਾ ਹੀ ਆ ਵੀ ਤੁਹਾਡੀਆਂ ਜਵਾਨ ਨੂੰਹਾਂ ਤੇ ਧੀਆਂ ਦਿਖਾ ਦਿਖਾ ਕੇ ਤੁਹਾਡਾ ਕੰਮ ਚੱਲੀ ਜਾਂਦਾ। ਹੁਣ ਇੱਥੇ ਮਸੀਂ ਸੀਤਾ ਮਾਤਾ ਬਣੀ ਬੈਠੀ ਹੈ।
ਜਿਹੜੇ ਜ਼ਿਆਦਾ ਤੈਂ ਮੈਂ ਕਰਦੇ ਹੁੰਦੇ ਆ, ਜਿਹੜੇ ਜ਼ਿਆਦਾ ਬੌਂ ਬੌਂ ਕਰਦੇ ਹੁੰਦੇ, ਉਹਨਾਂ ਨੂੰ ਜਵਾਬ ਦੇਣਾ ਜ਼ਰੂਰੀ, ਕਿਉਂਕਿ ਫਿਰ ਭੌਂਕੀ ਆਦਤ ਤੋਂ ਮਜਬੂਰ ਹੁੰਦੇ।
ਸਿਰੀ ਚੜੀ ਜਾਂਦੇ ਨੇ, ਸਿਰੀ ਚੜੀ ਜਾਂਦੇ ਨੇ। ਅਸੀਂ ਕਹਿੰਦੇ ਵੀ ਨਾ ਅਸੀਂ ਕਿਸੇ ਨੂੰ ਕੋਈ ਗਲਤ ਨਾ ਬੋਲਿਆ ਜਾਵੇ, ਨਾ ਸਾਡੇ ਦੁੱਖ ਦੇ ਸਮੇਂ ਹੱਥ ਲਾਇਆ ਕਰੋ, ਨਾ ਤੜਪਾਇਆ ਕਰੋ।
ਓਹੋ, ਐਤਕੀ ਤਾਂ ਆਂਟੀ ਨੂੰ ਦਸ ਕੁਆਂਟਲ ਕਣਕ ਨਾ ਮੁੱਲ ਲੈਣੀ ਪੈ ਗਈ, ਪੈਸੇ ਲੱਗ ਗਏ ਐਤਕੀ ਆਂਟੀ ਦੇ ਦਸ ਕੁਆਂਟਲ ਦੇ, ਤਾਂ ਆਂਟੀ ਦੇ ਹੁਣ ਚਨੂਣੇ ਲੜੀ ਜਾਂਦੇ ਹੈਗੇ। ਕੋਈ ਨਹੀਂ ਆਂਟੀ, ਲੋਕ ਹੌਲੀ ਹੌਲੀ ਹੋਰ ਸਿਆਣੇ ਹੋਣਗੇ, ਫਿਰ ਇਦੋਂ ਵੀ ਵੱਧ ਚਨੂਣੇ ਲੜਿਆ ਕਰਨਗੇ ਤੁਹਾਡੇ। ਤੁਹਾਡਾ ਸਾਰਾ ਟੱਬਰ ਤਾਂ ਆਂਟੀ ਇੱਕ ਕਮੈਂਟ ਨਾਲ ਹੀ ਬੌਂਦਲ ਗਿਆ। ਜੇਕਰ ਤੁਹਾਨੂੰ ਦਸ ਕਮੈਂਟ ਇਕੱਠੇ ਆ ਗਏ, ਬਸ ਫਿਰ ਤਾਂ ਤੁਹਾਡਾ ਸਰ ਗਿਆ। ਮੈਨੂੰ ਤਾਂ ਤੁਸੀਂ ਡੀ ਸੀ ਦਫ਼ਤਰ ਮੂਹਰੇ ਬਹਿ ਜਾਓਗੇ ਦਰੀ ਵਿਛਾ ਕੇ ਸਾਰਾ ਟੱਬਰ।
ਮੈਂ ਤਾਂ ਕਦੇ ਕਣਕ ਮੁੱਲ ਲੈਤੀ ਹੀ ਨਹੀਂ। ਪਹਿਲੀ ਗੱਲ ਤਾਂ ਅਸੀਂ ਪਹਿਲਾਂ ਵੱਢਦੇ ਹੁੰਦੇ ਤੇ ਹਾੜੀ, ਫਿਰ ਮੈਂ ਬੱਲੀਆਂ ਚੁਗਦੀ, ਫਿਰ ਇਹਦਾ ਡੈਡੀ ਹੜੰਬੇ ਤੇ ਵਗ ਜਾਂਦਾ ਸੀ, ਉਹ ਲਿਆਉਂਦਾ ਸੀ। ਸਾਡੇ ਤਾਂ ਕਣਕ ਮੁੱਕਦੀ ਹੀ ਨਹੀਂ ਸੀ। ਹੁਣ ਸੱਤ ਵੱਢੀ ਨਹੀਂ ਜਾਂਦੀ, ਨਾ ਮੈਂ ਤਾਂ ਬੱਲੀਆਂ ਚੁਗੀਆਂ ਜਾਂਦੀਆਂ ਨੇ ਤੂੰ ਹੀ ਕਰਕੇ।
ਆਹ ਜਿਹੜੀਆਂ ਆਂਟੀ ਤੂੰ ਗੱਲਾਂ ਕਰੀ ਜਾਂਦੀ ਆ ਨਾ, ਜਦੋਂ ਤੂੰ ਜਵਾਨ ਹੁੰਦੀ ਸੀ ਉਦੋਂ ਸਾਰੇ ਲੋਕਾਂ ਦੇ ਟਾਈਮ ਪਾਸ ਹੁੰਦਾ ਸੀ, ਸਾਰੇ ਲੋਕ ਹੀ ਹੱਡ ਤੋੜਵੀਂ ਮਿਹਨਤ ਕਰਦੇ ਹੁੰਦੇ ਸੀ, ਸਭ ਦਾ ਹੀ ਰੋਟੀ ਵੇਲਾ ਹੁੰਦਾ ਸੀ, ਨਾ ਜ਼ਮੀਨਾਂ 'ਚ ਫਸਲਾਂ ਹੁੰਦੀਆਂ ਸੀ, ਨਾ ਕੋਈ ਹੋਰ ਇਨਕਮ ਹੁੰਦੀ ਸੀ ਇੰਨੀ। ਤੂੰ ਕੋਈ ਇਕੱਲੀ ਲਹਿੰਦੀ ਨਹੀਂ ਹੈਗੀ ਵੀ ਜਿਹਨੇ ਪੰਜਾਬ 'ਚ ਇਕੱਲੀ ਨੇ ਮਿਹਨਤ ਕੀਤੀ ਹੈ, ਸਾਰੇ ਲੋਕ ਹੀ ਮਿਹਨਤ ਕਰਦੇ ਹੁੰਦੇ ਸੀਗੇ। ਉਹ ਵੱਖਰੀ ਗੱਲ ਆ ਆਂਟੀ, ਲੋਕ ਪੜ੍ਹ ਪੜ੍ਹਾ ਕੇ ਬਿਜ਼ਨਸ ਸ਼ੁਰੂ ਕਰ ਲਿਆ ਲੋਕਾਂ ਨੇ, ਹੈ ਨਾ, ਪ੍ਰੋਪਰਟੀਆਂ 'ਚ ਇਨਵੈਸਟਮੈਂਟ ਕਰਤੀ। ਤੁਹਾਡੇ ਮੁੰਡੇ ਨੇ ਆਪਦੀ ਭੈਣ 'ਚ ਅਤੇ ਆਪਦੀ ਘਰ ਵਾਲੀ 'ਚ ਪੈਸਾ ਇਨਵੈਸਟ ਕਰਤਾ ਅਤੇ ਉਹਨੇ ਇਹਨਾਂ ਨੂੰ ਬਿਜ਼ਨਸ ਬਣਾ ਲਿਆ। ਇਹਦੇ 'ਚ ਕਿਹੜੀ ਗੱਲ ਆ? ਤੁਹਾਡਾ ਮੁੰਡਾ ਹੁਣ ਜਨਾਨੀ ਦਿਖਾ ਕੇ ਪੈਸਾ ਕਮਾਉਂਦਾ, ਲੋਕ ਆਪਦਾ ਬਿਜ਼ਨਸ ਚਲਾ ਕੇ ਪੈਸਾ ਕਮਾਉਂਦੇ ਆ। ਜੇ ਹੁਣ ਆਂਟੀ ਤੁਸੀਂ ਇੰਨਾ ਸੌਖਾ ਪੈਸਾ ਕਮਾਉਣਾ ਗਾ, ਫਿਰ ਥੋੜ੍ਹਾ ਬਹੁਤਾ ਤਾਂ ਝੱਲਣਾ ਹੀ ਪਊਗਾ ਨਾ ਲੋਕਾਂ ਦਾ। ਇਹ ਥੋੜ੍ਹਾ ਵੀ ਤੁਸੀਂ ਕੁਛ ਵੀ ਕਰੋ ਅਤੇ ਪਾਸੇ ਹੋ ਜਾਓ ਅਤੇ ਲੋਕ ਕੁਛ ਬੋਲਣ ਹੀ ਨਾ, ਇਹ ਨਹੀਂ ਹੋ ਸਕਦਾ। ਜਾਂ ਫਿਰ ਆਹ ਵਲੋਗ ਵਲੂਗ ਜੇ ਬਣਾ ਕੇ ਆਪਦੇ ਗੈਲਰੀ 'ਚ ਰੱਖਿਆ ਕਰੋ, ਇਹਨਾਂ ਨੂੰ ਪਬਲਿਸ਼ ਨਾ ਕਰਿਆ ਕਰੋ। ਜੇ ਇੰਨੀ ਤੁਹਾਡੀ ਈਗੋ ਹਰਟ ਹੁੰਦੀ ਹੈ ਤਾਂ। ਜੇ ਪਾਉਂਗੇ ਤਾਂ ਫਿਰ ਐਂ ਜਵਾਬ ਆਉਣਗੇ, ਐਂ comment ਆਉਣਗੇ, ਤੁਸੀਂ ਨਹੀਂ ਹਟਾ ਸਕਦੇ।
ਸਾਨੂੰ ਨਾ ਤੜਫਾਵੋ। ਮੇਰਾ ਤਾਂ ਐ ਨਹੀਂ ਪਤਾ ਜਿਹੜੀਆਂ ਮੇਰੇ ਢਿੱਡ ਚੋਂ ਦਰਸੀਸਾਂ ਨਿਕਲ ਜਾਣਗੀਆਂ ਕੀ ਬਣੂ ਤੁਹਾਡਾ। ਨਾ ਮੈਂ ਤਾਂ ਦਰਸੀਸਾਂ ਲਿਆ ਕਰੋ, ਮੈਂ ਬਹੁਤ ਦੁਖੀ ਹਾਂ।
ਬਾ ਆਂਟੀ ਆ ਗਈ, ਤੂੰ ਤਾਂ ਰਾਧੇ ਮਾਈ ਬਣੀ ਬੈਠੀ ਆ ਪੂਰੀ ਇੱਥੇ। ਕੌਣ ਨਿੱਕੀਆਂ ਨਿੱਕੀਆਂ ਗੱਲਾਂ ਤੇ ਕਿਸੇ ਦੇ ਧੀਆਂ ਪੁੱਤਾਂ ਨੂੰ ਇਹੋ ਜਿਹੀਆਂ ਦਰਸੀਸਾਂ ਦਿੰਦਾ ਹੁੰਦਾ? ਫਿਰ ਤੂੰ ਬਹੁਤ ਖੁਸ਼ ਹੋ ਲੇਂਗੀ ਕਿਸੇ ਨੂੰ ਬਰਦਸੀਸਾਂ ਦੇ ਕੇ, ਤੇ ਤੈਨੂੰ ਕੀ ਲੱਗਦਾ ਵੀ ਰੱਬ ਫਿਰ ਤੇਰੇ ਘਰੇ ਪੂਰਾ ਹੀ ਝੁਕ ਜੂਗਾ? ਤੈਨੂੰ ਸੀਰੀਅਸਲੀ ਕੋਈ ਸ਼ਰ ਸ਼ਰਮ ਸੰਗ ਕੁਛ ਵੀ ਨਹੀਂ ਆ ਰਿਹਾ ਤੈਨੂੰ ਇਹ ਕੁਛ ਬੋਲਦੀ ਨੂੰ?
ਡੁੱਬ ਕੇ ਮਰ ਜਾ ਆਂਟੀ, ਚੂਲੀ 'ਚ ਪਾਣੀ ਭਰ ਲੈ ਤੇ ਉਹਦੇ 'ਚ ਨੱਕ ਡੋਬ ਕੇ ਮਰ ਜਾ, ਐਨਾ ਹੀ ਬਹੁਤ ਆ ਤੇਰੇ ਵਾਸਤੇ ਤਾਂ ਪਾਣੀ ਬਸ। ਸਿਆਣੀ ਬਿਆਣੀ ਆਂਟੀ ਤੂੰ ਸੱਠ ਸਾਲ ਦੀ ਹੋਈ ਪਈ ਆ, ਵਰਦ ਸੀਸਾਂ ਦਿੰਨੀ ਤੂੰ ਲੋਕਾਂ ਦੇ ਜਵਾਕਾਂ ਨੂੰ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਡੁੱਬ ਕੇ ਮਰ ਜਾਣਾ ਚਾਹੀਦਾ ਤੇਰੇ ਵਰਗੀ ਔਰਤ ਨੂੰ। ਤੇਰੀਆਂ ਗੱਲਾਂ ਸੁਣ ਕੇ ਤਾਂ ਆਂਟੀ ਐਂ ਲੱਗਦਾ ਤੂੰ ਔਰਤ ਜਾਤ ਤੇ ਕਲੰਕ ਹੈਂਗੀ। ਤੂੰ ਆਂਟੀ ਚੰਗੀ ਖਾਂਦੀ ਪੀਂਦੀ ਤਪੀ ਪਈ ਐ, ਤੇ ਜਿਹੜੇ ਲੋਕ ਵਿਚਾਰੇ ਇੱਕ ਟਾਈਮ ਮਸਾਂ ਖਾਂਦੇ ਹੋਣਗੇ ਉਹ ਤਾਂ ਫਿਰ ਕਤਲ ਹੀ ਕਰਨ ਲੱਗ ਜਾਣ। ਅਸਲ 'ਚ ਆਂਟੀ 'ਚ ਤੇਰਾ ਕਸੂਰ ਨਹੀਂ ਹੈਗਾ, ਜਦੋਂ ਘਰ ਵਾਲਾ ਜਮੀ ਨਹੀਂ ਬੋਲਦਾ ਹੁੰਦਾ ਨਾ, ਜਮੀ ਮਾਊ ਹੁੰਦੇ ਆ ਤੇਰੇ ਵਰਗੀਆਂ ਦੇ ਘਰ ਵਾਲੇ, ਉੱਥੇ ਫਿਰ ਤੇਰੇ ਵਰਗੀਆਂ ਬੁੜੀਆਂ ਨਾ ਪਟਰ ਪਟਰ ਹੀ ਬੋਲਦੀਆਂ ਹੁੰਦੀਆਂ, ਕਿਉਂਕਿ ਉਹਨਾਂ ਨੂੰ ਡਰ ਨਹੀਂ ਹੁੰਦਾ ਕੋਈ। ਘਰ ਵਾਲੇ ਦਾ ਤਾਂ ਡਰ ਹੀ ਨਹੀਂ ਹੁੰਦਾ, ਘਰ ਵਾਲਾ ਤਾਂ ਤੂੰ ਆਪਦਾ ਵੈਸੇ ਹੀ ਖੂੰਜੇ ਲਾ ਰੱਖਿਆ ਹੈਗਾ, ਉਹਦਾ ਤਾਂ ਤੁਸੀਂ ਐਂ ਦਰਵਾਜ਼ੇ 'ਚ ਮੰਜਾ ਕੱਢ ਰੱਖਿਆ ਜਿਵੇਂ ਭਾਂਡਾ ਟਾਲਿਆ ਹੁੰਦਾ। ਫਿਰ ਤੇਰੇ ਵਰਗੀਆਂ ਬੁੜੀਆਂ ਉਹੀ ਬੋਲਦੀਆਂ ਜਿਹੜਾ ਮੂੰਹ 'ਚ ਆਉਂਦਾ ਹੁੰਦਾ।
ਗੰਦ ਪਿਆ ਕਦੇ ਕੁਛ ਕਦੇ ਕੁਛ। ਜੀ ਤਾਂ ਸਭ ਕਰਦਾ, ਕਰੀਏ ਮਜਬੂਰ ਆ, ਥੋੜਾ ਜਿਹਾ ਥਾਂ ਦੀ ਘਾਟ ਆ, ਰੱਖਣ ਨੂੰ ਥਾਂ ਨਹੀਂ ਹੈਗਾ, ਹੁਣ ਕਰੀਏ ਵੀ ਕੀ, ਮਜਬੂਰ ਆ ਥੋੜੇ ਜਿਹੇ।
ਉਹੀ ਗੱਲ ਹੈ, ਜਗ੍ਹਾ ਦੀ ਕਮੀ।
ਤੇਰੀ ਤਾਂ ਆਂਟੀ ਤਮਾ ਹੀ ਨਹੀਂ ਭਰਦੀ ਹੈਗੀ, ਤੂੰ ਤਾਂ ਟੁੱਟੇ ਛਿੱਤਰ ਵਾਂਗੂ ਵੱਧਦੀ ਜਾਂਦੀ ਹੈਗੀ, ਗੋਹਾ ਕੂੜਾ ਕਰਦੀ ਕਰਦੀ ਇੱਥੋਂ ਤੱਕ ਆ ਗਈ, ਤੇਰੀ ਤਮਾ ਨਹੀਂ ਮੁੱਕਦੀ ਆਂਟੀ। ਹੁਣ ਤੈਨੂੰ ਸਿਸਵਾਂ ਵਾਲਾ ਫਾਰਮ ਹਾਊਸ ਚਾਹੀਦਾ ਕੈਪਟਨ ਅਮਰਿੰਦਰ ਸਿੰਘ ਦਾ।
ਗॉड, ਇੰਨੀ ਬੈਡ ਕਰ ਲਿਆ।
ਖਲਾਰਾ।
ਜਿੱਥੇ ਕੋਈ ਹੋਊਗਾ ਹੀ ਨਹੀਂ, ਜਿੱਥੇ ਹੋਊਗਾ ਹੀ ਨਹੀਂ ਉੱਥੇ ਗੰਦ ਵੀ ਨਹੀਂ ਪੈਂਦਾ। ਜਿੱਥੇ ਜਿਉਂਦੇ ਵਸਦੇ ਘਰ ਵੱਸਦੇ ਨੇ ਉੱਥੇ ਹੀ ਗੰਦ ਪੈਂਦਾ ਹੁੰਦਾ, ਜੇ ਕੋਈ ਬਸੂ ਰਸੂ।
ਕਿੱਧਰ ਆਂਟੀ ਤੂੰ ਗਲਤ ਉਦਾਹਰਨਾਂ ਦੇਈ ਜਾਂਦੀ ਆ? ਗੰਦ ਤਾਂ ਉੱਜੜਿਆਂ ਤੇ ਪੈਂਦਾ ਹੁੰਦਾ, ਵਸਦਿਆਂ ਦੇ ਘਰਾਂ 'ਚ ਤਾਂ ਸਫਾਈਆਂ ਹੁੰਦੀਆਂ ਨੇ। ਆਹ ਲੈਦਰ ਵਾਲੇ ਸੋਫਿਆਂ 'ਤੇ ਬੈਠ ਕੇ ਵੀ ਤੂੰ ਕਹਿੰਦੀ ਆ ਕਿ ਸਾਡੇ ਤਾਂ ਸਫਾਈ ਨਹੀਂ ਹੁੰਦੀ, ਸਾਡੀ ਜਗ੍ਹਾ ਨਹੀਂ ਹੈਗੀ। ਜਿਹੜੇ ਲੋਕਾਂ ਦੇ ਘਰੇ ਪਲਾਸਟਿਕ ਦੀਆਂ ਕੁਰਸੀਆਂ ਨੇ ਨਾ, ਮੈਨੂੰ ਲੱਗਦਾ ਉਹ ਵੀ ਢੱਕ ਕੇ ਰੱਖਦੇ ਹੋਣਗੇ। ਚੰਗੇ ਸੋਹਣੇ ਕਵਰ ਸਿਉਂ ਕੇ ਨਾ ਪੂਰਾ ਔਰਗਨਾਈਜ਼ ਕਰਕੇ ਰੱਖਦੇ ਆ ਘਰ ਨੂੰ। ਆਹ ਤੇਰੀ ਕੋਈ ਸਫਾਈ ਨਹੀਂ ਹੋਈ ਗੱਲ ਦੀ, ਢੰਗ ਨਾਲ ਜਵਾਬ ਦੇ ਜਿਹੜੀ ਗੱਲ ਪੁੱਛੀ ਅਗਲੇ ਨੇ ਤੇਰੇ ਤੋਂ। ਆਏਂ ਦੱਸ ਆਂਟੀ ਅਗਲੇ ਨੂੰ ਵੀ ਸਾਰੀ ਰਾਤ ਭਾਈ ਮੇਰੀ ਨੂੰਹ ਆ ਜਿਹੜੀ ਉਹ ਟਿਕਟੋਕ 'ਤੇ ਲਾਈਵ ਰਹਿੰਦੀ ਹੈਗੀ, ਤੜਕੇ ਗਿਆਰਾਂ ਵਜੇ ਵਜੇ ਉੱਠਦੀ ਆ, ਉਹ ਕੰਮ ਨਹੀਂ ਕਰਦੀ ਹੈਗੀ ਤੇ ਮੇਰੇ ਤੋਂ ਕੰਮ ਹੁੰਦਾ ਨਹੀਂ। ਅਗਲੇ ਨੂੰ ਸੱਚੀ ਗੱਲ ਦੱਸਿਆ ਕਰੋ, ਐਵੇਂ ਕਹਾਵਤਾਂ ਬਣਾਈ ਜਾਂਦੀ ਆ, ਹੋਰ ਹੀ ਕਹਾਣੀ ਸੁਣਾਈ ਜਾਂਦੀ ਆ ਲੋਕਾਂ ਨੂੰ। ਅਸਲ 'ਚ ਆਂਟੀ ਪਤਾ ਗੱਲ ਕੀ ਆ, ਤਪੀ ਤਾਂ ਤੂੰ ਤਾਂ ਪਈ ਆ ਵੀ ਤੇਰੀ ਨੂੰਹ ਕੰਮ ਨਹੀਂ ਕਰਦੀ ਹੈਗੀ ਘਰੇ ਤੇ ਤੈਨੂੰ ਕੰਮ ਕੀਤਾ ਤੂੰ ਉਹ ਤੇਰੇ ਤੋਂ ਜਰੀ ਨਹੀਂ ਜਾਂਦੀ ਹੈਗੀ। ਕਹਿ ਤੁਸੀਂ ਉਹਨੂੰ ਤਾਂ ਨਹੀਂ ਸਕਦੇ ਕਿਉਂਕਿ ਉਹਦੇ ਵਜ੍ਹਾ ਕਰਕੇ ਤਾਂ ਤੁਹਾਡੇ ਘਰੇ ਚਾਰ ਪੈਸੇ ਆਉਣ ਲੱਗੇ ਆ। ਉਹਦਾ ਹੁਣ ਗੁੱਸਾ ਤੂੰ ਲੋਕਾਂ 'ਤੇ ਲਾਹੀ ਜਾਂਦੀ ਆ। ਕਿੱਡੇ ਆਂਟੀ ਤੂੰ ਫਰਸਟ੍ਰੇਟ ਹੋਈ ਪਈ ਆ, ਕਿੱਡਾ ਜ਼ਹਿਰ ਭਰੀ ਬੈਠੀ ਆ ਤੂੰ ਆਪਣੇ ਅੰਦਰ।
ਬਣਾਉਂਦੇ ਨੇ ਕਿਉਂ ਖੂਨ ਬੱਖੀਆਂ ਬਣਾਉਂਦੇ ਨੇ, ਮੈਂ ਤਾਂ ਆਈ ਨਹੀਂ ਸਮਝ ਆਉਂਦੀ।
Thank you ਸਾਰਿਆਂ ਨੂੰ।
ਸਾਡੇ ਸਾਹਮਣੇ ਆ ਕੇ ਕਿਹਾ ਕਰੋ, ਮੇਰੇ ਸਾਹਮਣੇ ਪਾਓ, ਤੁਹਾਨੂੰ ਦੇਵਾਂ ਤੇ ਸੜੀ ਮਾਰ ਕੇ।
ਚਲੋ ਕੋਈ ਗੱਲ ਨਹੀਂ।
ਹਾਂ, ਤੁਹਾਡੇ ਵਰਗਿਆਂ ਨਾਲ ਨਹੀਂ ਕੋਈ ਫਰਕ ਪੈਂਦਾ ਸਾਨੂੰ।
ਤੂੰ ਤਾਂ ਆਂਟੀ ਨਿਊਕਲੀਅਰ ਬੰਬ ਵਾਂਗੂ ਫਟੀ ਐ, ਕਿਵੇਂ ਭਰੀ ਪਈ ਸੀ। ਆਪਦੀ ਨੂੰਹ ਦਾ ਗੁੱਸਾ ਲੋਕਾਂ 'ਤੇ ਕੱਢੀ ਜਾਂਦੀ ਐ। ਲੋਕਾਂ ਦੇ ਅੱਗੇ ਆਂਟੀ ਫਰਸਟ੍ਰੇਸ਼ਨ ਕੱਢੀ ਐ ਤੂੰ।